ਉਹ ਵੀ ਦਿੰਦੇ ਹੁੰਦੇ ਆ ਕੇਲੇ ਸੇਬ, ਜਿੱਦਾਂ ਸਰਕਾਰੀ ਵਾਲੇ ਦਿੰਦੇ ਹੁੰਦੇ ਆ।
ਤੁਹਾਡੇ ਪਿੰਡ ਹੀ ਦਿੰਦੇ ਹੁੰਦੇ ਸਰਕਾਰੀ ਵਾਲੇ, ਕਦੀ ਫਰੂਟੀ ਕਦੀ ਸੇਬ ਕੇਲੇ। ਮੈਂ ਕਿਹਾ ਇਹਦੀ। ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦਾ ਬਲੌਗ ਸਾਡਾ ਮੈਂ ਕਿਹਾ ਚਲੋ ਪਾ ਲਈਏ। ਚੱਲੇ ਸੀਗੇ chandigarh checkup ਲਈ ਐਂਡ ਸਵੇਰੇ ਸਵੇਰੇ ਕਿੰਨਾ ਤਿਆਰ ਹੋਣ ਡੇ ਹੋ?
ਹੂੰ, ਮਾੜਾ ਮੋਟਾ ਤਿਆਰ ਹੋਣ ਖਰਾਬ
ਤਿਆਰ ਹੋਣ ਦਾ ਪਤਾ, ਪੈਕਿੰਗ ਕਰਨ ਦਾ ਨਹੀਂ ਪਤਾ ਹੈਗਾ ਕਿ ਮੋਟੀ ਦੀਆਂ ਫਾਈਲਾਂ ਫੁੱਲਾਂ ਰੱਖ ਲਈਏ, ਫਿਰ ਉੱਥੇ ਜਾ ਕੇ ਕਹਿਣਾ ਹਾਂ ਤੂੰ ਲੈ ਕੇ ਨਹੀਂ ਸੀ ਆ ਸਕਦੀ, ਤੈਨੂੰ ਨਹੀਂ ਸੀ ਪਤਾ।
ਕਰ ਲਾ ਪੈਕਿੰਗ ਹੁਣ।
ਸੋ ਚਾਹ ਪੀਣੀ ਆ?
ਚਾਹ ਤੋਂ ਬਿਨਾਂ ਨਹੀਂ ਜਾਣਾ, ਮੈਂ ਕਿਹਾ ਚਾਹ ਤੋਂ ਬਿਨਾਂ ਨਹੀਂ ਜਾਣਾ ਕਿਤੇ ਵੀ।
ਕਿੱਦੇ ਚੱਲੀਏ ਸਵੇਰੇ ਸਵੇਰੇ ਕੀ ਪੀਣੀ ਆ? ਚਲੋ ਬਣਾ ਲੈਂਦੇ ਆ ਥੋੜ੍ਹੀ ਥੋੜ੍ਹੀ। ਆ ਫੜੋ ਮੈਨੂੰ ਫੋਨ, ਮੈਨੂੰ ਪੈਕਿੰਗ ਕਰ ਲੈਣ ਦਿਓ ਥੋੜ੍ਹੀ ਜਿਹੀ, ਆਪ ਵੀ ਤਿਆਰ ਹੋ ਗਏ।
ਹੂੰ, ਕੀ ਦਿਆ ਹੋਇਆ ਮੈਂ ਬਾਹਰ ਮੀਂਹ ਪੈ ਰਿਹਾ, ਮੈਂ ਕਿਹਾ ਨਾਰਮਲੀ ਚੱਲਦੇ ਆ।
ਮੇਨ ਚੀਜ਼ਾਂ ਪਾਈਆਂ ਹੀ ਨਹੀਂ। ਫਾਈਲ ਪਤਾ ਕਿੰਨੀ ਜ਼ਰੂਰੀ ਆ, ਜਿਹੜੀ ਤੁਸੀਂ ਪਾਈ ਨਹੀਂ।
ਰੱਖ ਲਾ ਭਰਾਵਾ, ਰੱਖ ਲਾ।
ਆ ਪੈਂਟਾਂ ਕਮੀਜ਼ਾਂ ਚੱਕ ਲਈਆਂ ਤਾਂ ਮਾਡਲਿੰਗ ਕਰਨ ਜਾਣਾ ਅਸੀਂ।
ਮੂੰਹ ਤਾਂ ਧੋ ਲਾ ਮੋਟੀ, ਮੂੰਹ ਤਾਂ ਧੋ ਲਾ।
ਪਜਾਮਾ ਕਮੀਜ਼ ਠੀਕ ਹੈ ਜਿਹੜਾ। ਹਾਏ ਮੈਂ ਧੋ ਕੇ ਆਈ ਹਾਂ, ਜ਼ਿਆਦਾ ਚਲਾਕ ਨਾ ਬਣੋ।
ਚੱਲ ਚਾਹ ਲਿਆ।
ਤੂੰ ਪੈਂਟ ਕਿਉਂ ਰੱਖੀ ਆ?
ਪੈਂਟ ਤਾਂ ਉੱਦੇ ਰੱਖ ਲਈ ਪਹਿਲੇ ਹੀ, ਵਿੱਚ ਪਈ ਸੀਗੀ, ਮੈਂ ਕਿਹਾ ਰਹਿਣ ਦਿੰਦੇ ਵਿੱਚ ਹੀ। ਚਲੋ ਬਣੇ ਰਹੋ ਬਲੌਗ ਦੇ ਨਾਲ। ਬਾਹਰ ਪੈ ਰਿਹਾ ਮੀਂਹ ਮਾੜਾ ਮਾੜਾ। ਤੇ ਚੱਲ ਜਲਦੀ ਜਲਦੀ ਚਾਹ ਲੈ ਕੇ ਆ ਮੋਟੀ।
ਹਾਏ ਇੱਕ ਮਿੰਟ ਰੁਕ ਤੇ ਜਾਓ ਹੁਣ।
ਰੁਕਣਾ ਰੁਕਣਾ ਨਹੀਂ, ਚਾਹ ਲਿਆ ਦੇ। ਕਮਰੇ 'ਚ ਕਿੰਨਾ ਖਲਾਰਾ ਪਾਇਆ ਤੂੰ।
ਮੇਰਾ ਪਰਸ, ਮੇਰਾ ਚਾਰਜਰ, ਮੇਰੀ ਬੋਟਲ। ਬੋਟਲ ਭਰ ਲਓ ਪਾਣੀ ਦੀ।
ਕਿਉਂ ਯਾਤਰਾ ਤੇ ਚੱਲੀ ਆ ਹੈ?
ਬੈਗ ਗਰਮ ਕਰ ਲਓ ਨਾਲ ਚਾਹ। ਚਾਹ ਹਾਏ ਬਾਹਰ ਕਿੰਨੀ ਲੋੜ ਹੈ ਤੁਸੀਂ ਕਹਿੰਦੇ ਹੋ।
ਬਾਹਰ ਦਿਨ ਚੜਿਆ, ਹਨੇਰਾ ਕਿੱਥੋਂ ਹੋ ਗਿਆ ਲੈ। ਹਾਂ, ਬਾਰਿਸ਼ ਪੈ ਰਹੀ ਮਾੜੀ ਮਾੜੀ।
ਹਾਏ ਚਾਹ ਮੇਰੀ ਜ਼ਿੰਦਗੀ ਦੀ ਕਮੀ ਹੋਈ।
ਹੈ ਕੀ ਕਹਿ ਰਹੇ ਆ? ਕੀ ਕਹਿ ਰਹੀ ਆ?
ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ।
ਲਿਆ ਨਾ ਜਲਦੀ ਪਾ ਕੇ ਫਿਰ, ਜਿੱਤੇ ਜਿੱਤੇ ਕਿ ਕਮਲੀ ਹੋਈ ਯਾਰ। ਚਲੋ ਦੇ ਨਾਲ ਤੇ ਵਲੌਗ ਬਹੁਤ ਲੇਟ ਪੈਂਦੇ ਆ, ਸਾਨੂੰ ਪਤਾ ਆ, ਥੋੜੀ ਬਿਜੀ ਚੱਲਦੇ ਆ, ਟਾਈਮ ਨਹੀਂ ਮਿਲਦਾ ਹੈਗਾ। ਚਲੋ ਥੋੜ੍ਹਾ ਜਿਹਾ ਟਾਈਮ ਤੁਹਾਡੇ ਲਈ ਕੱਢ ਲੈਂਦੇ ਹਾਂ ਵੀ ਤੁਸੀਂ ਸਾਰੇ ਜਣ ਸਾਨੂੰ ਇੰਨਾ ਪਿਆਰ ਕਰਦੇ ਆ, ਫੋਲੋ ਕਰਦੇ ਆ ਨਾ। ਚਲੋ ਬਣੇ ਰਹੋ ਵਲੌਗ। ਮੋਟੀ, ਮੈਨੂੰ ਚਾਹ ਨਾਲ ਕੁੱਖ ਨਹੀਂ ਦਿੱਤਾ, ਆਪ ਚਾਹ ਨਾਲ ਬ੍ਰੈਡ ਤੇ ਯਾਰਾਂ ਨੂੰ ਖਾਲੀ ਚਾਹ।
ਮੈਂ ਖਾਲੀ ਚਾਹ ਨਹੀਂ ਪੀ ਸਕਦੀ, ਤੁਸੀਂ ਵੀ ਆਪਣਾ ਬਿਸਕੁਟ ਖਾ ਸਕਦੇ ਹੋ।
ਚਲੋ ਖਾਲੀ ਪੀ ਲੈਂਦੇ ਆ। ਟੁੱਟਾ ਹੋਇਆ ਫੋਨ ਯਾਰਾਂ ਦਾ ਤੇ ਫੋਕੀ ਚਾਹ ਯਾਰਾਂ ਦੀ।
ਹੂੰ ਯਾਰਾਂ ਨੇ ਆਪ ਤੋੜਿਆ ਆ, ਸਟੰਟ ਮਾਰਦੇ ਮਾਰਦੇ।
ਹੈਂ, ਫੋਕੀ ਚਾਹ ਯਾਰਾਂ ਦੀ। ਆ ਜਾਓ ਚਾਹ ਪੀ ਲਓ ਯਾਰ ਸਾਰੇ, ਜਿਹਨੂੰ ਜਿਹਨੂੰ ਚਾਹ ਪਸੰਦ ਆ। ਮੈਨੂੰ ਤਾਂ ਬਹੁਤ ਪਸੰਦ ਆ।
ਮੋਟੀ ਦੇ ਹੱਥ ਦੀ। ਹਾਂ ਤਾਂ ਨਹੀਂ ਕਿਹਾ।
ਮੋਟੀ ਦੇ ਹੱਥ ਦੀ ਕਹਿ ਦਿੰਦੇ ਆ, ਫਿਰ ਮਿਲਣੀ ਵੀ ਨਹੀਂ ਵੜ ਕੇ ਮੋਟੀ ਦਾ।
ਤੁਸੀਂ ਕਹਿੰਦੇ ਹੋ ਮੈਨੂੰ ਤੇਰੇ ਹੱਥ ਦੀ ਚਾਹ ਬੜੀ ਪਸੰਦ।
ਹਾਂ, ਮੈਂ ਕਹਿਣਾ ਹੀ ਆ, ਮੈਂ ਕਹਿਣਾ ਹੀ ਆ, ਮੈਂ ਕਿਹੜਾ ਝੂਠ ਬੋਲਦਾ। ਚਲੋ ਬਣੇ ਰਹੋ ਬਲੌਗ ਦੇ ਨਾਲ, ਚਾਹ ਪੀ ਕੇ ਆਪਾਂ ਚੱਲਦੇ ਹਾਂ। ਤੁਹਾਨੂੰ ਸਾਰਿਆਂ ਨੂੰ ਵੀ ਨਾਲ ਨਾਲ ਲੈ ਕੇ ਚੱਲਦੇ ਹਾਂ।
ਕਹਿਣਾ ਚਾਹੁੰਦੀ ਕੁਛ? ਕੁਛ ਕਹਿਣਾ ਚਾਹੁੰਦੀ, ਕੁਛ ਬੋਲਣਾ ਚਾਹੁੰਦੀ?
ਹਾਂਜੀ, ਮੈਂ ਬਹੁਤ ਖੁਸ਼ ਹਾਂ।
ਹੋਣਾ ਹੀ ਨਾ ਖੁਸ਼। ਮੋਟੇ ਉੱਥੇ ਰਹਿਣਾ ਕਿ ਨਾਲ ਆਉਣਾ?
ਇਹ ਉੱਥੇ ਜਾ ਕੇ ਦੱਸ ਸਕਦੀ ਹਾਂ। ਆਮ ਸੋ ਸੌਰੀ।
ਠੀਕ ਆ, ਦੋ ਚਾਰ ਕੱਪੜੇ ਵਾਧੂ ਚੱਕ ਲਈ, ਜਿੱਧਰ ਰਹਿਣਾ ਬਣ ਗਿਆ ਤਾਂ ਬੰਦਾ ਰਹਿ ਜਾਂਦਾ ਹੈ।
ਨਹੀਂ, ਲੈ ਲਾਂਗੇ, ਕੋਈ ਨਹੀਂ ਉੱਥੇ। ਲਓ ਜੀ, ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਓਏ ਹੋਏ ਹੋਏ ਹੋਏ,
ਐਤਕੀ ਤਾਂ ਮਾਰਚ ਤੱਕ ਠੰਡ ਰਹੇਗੀ।
ਸਹੀ ਗੱਲ ਹੈ ਹਨਾ, ਪਰ ਬਾਰਿਸ਼ 'ਚ ਜਾਣ ਦਾ ਮਜ਼ਾ ਹੀ ਅਲੱਗ ਹੈ ਹਨਾ।
ਗੱਡੀ ਧਵਾਉਣ ਦਾ ਖਰਚਾ ਬਚ ਗਿਆ ਯਾਰ।
ਉਹ ਤੁਸੀਂ ਲਪੇਟ ਕੇ ਰੱਖੀ ਹੁੰਦੀ ਆ। ਚਲੋ ਮਿਲਦੇ ਆ ਤੁਹਾਨੂੰ ਹੁਣ ਚੰਡੀਗੜ੍ਹ ਜਾ ਕੇ।
ਨਹੀਂ ਨਹੀਂ ਦਾ
ਮੰਮੀ ਦਾ ਫੋਨ ਨਹੀਂ ਆਇਆ, ਦੇਖੋ ਥੋੜੀ ਦੇਰ ਤੱਕ ਆ ਜਾਣਾ ਆ ਵੀ ਚੱਲ ਪਏ ਹੋ ਕਿ ਨਹੀਂ ਚੱਲ ਪਏ ਹੋ, ਕਦੋਂ ਤੁਰਨਾ ਆ। ਮੰਮੀ ਨੂੰ ਨਹੀਂ ਮੈਂ ਦੱਸਿਆ ਕਿ ਇੰਨੀ ਜਲਦੀ ਮੈਂ ਸਵੇਰੇ ਆਉਣਾ। ਲਓ ਜੀ, ਅਸੀਂ ਪਹੁੰਚ ਗਏ ਹਾਂ ਹੁਣ ਚੰਡੀਗੜ੍ਹ ਤੇ ਬਾਰਿਸ਼ ਕਰਕੇ ਮੈਨੂੰ ਲੱਗਦਾ ਟ੍ਰੈਫਿਕ ਹੋਇਆ ਪਿਆ। ਬਸ ਦਸ ਕੁ ਪੰਦਰਾਂ ਮਿੰਟ ਦਾ ਰਸਤਾ ਰਹਿ ਗਿਆ।
ਚੱਲ ਮੋਟੀ, ਜਲਦੀ ਜਲਦੀ ਰੈਡੀ ਹੋ ਜਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਚੰਡੀਗੜ੍ਹ।
ਰੋਟੀ ਪਾਣੀ ਖਾ ਲਿਆ, ਹੁਣ ਆਪਾਂ ਜਿਹੜੇ ਮੇਨ ਕੰਮ ਲਈ ਆਏ ਆ ਉਹ ਆਪਾਂ ਚੱਲੇ ਆ, ਰੈਡੀ ਹੋ ਲਈ ਉਹਦੇ ਲਈ। ਪਹਿਲਾਂ ਜਾਣਾ ਸਕੈਨ ਕਰਾਉਣ, ਫਿਰ ਮੈਂ ਜਾਣਾ ਆਪਣੀ ਫੇਵਰੇਟ ਮੈਮ ਕੋਲ ਜਿਹੜੇ ਕਿ ਮੈਨੂੰ ਦੇਖ ਰਹੇ ਨੇ ਇਸ ਟਾਈਮ। ਐਂਡ ਉਸ ਤੋਂ ਬਾਅਦ ਕੋਈ ਕੰਮ ਹੈਗਾ?
ਮੂਵੀ ਦੇਖ ਲਾਂਗੇ।
ਉਸ ਤੋਂ ਬਾਅਦ ਆਪਾਂ ਹਾਂ ਮੂਵੀ ਦੇਖਾਂਗੇ ਜਿਹੜੀ ਅੱਜ ਆਉਣੀ ਹੈ ਦੀ।
ਹੂੰ
ਸਹੀ ਗੱਲ ਹੈ।
ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ।
ਤੇ
ਤੇ ਚਾਹ ਪੀ ਲਈਏ ਪਹਿਲਾਂ, ਮੇਨ ਚਾਹ ਰਹੀ ਮੇਰੀ। ਚਾਹ ਪੀ ਕੇ ਆਪਾਂ ਚੱਲਦੇ ਹਾਂ ਡਾਕਟਰ ਦੇ ਕੋਲ।
ਚਾਹ ਨਹੀਂ ਅਸੀਂ ਦਿੰਦੇ ਇੱਥੇ ਕਿਤੇ, ਦੁੱਧ ਫ੍ਰੀ ਹੁੰਦਾ ਆ?
ਚਾਹ ਪੀਣੀ ਆ, ਫੇਰ ਹੀ ਜਾਣਾ ਆਪਾਂ, ਚਾਹ ਪੀ ਕੇ ਹੀ ਜਾਣਾ ਆਪਾਂ।
ਥੈਲੀ ਆਉਣੀ ਇੱਥੇ ਤੀਹ ਰੁਪਏ ਦੀ। ਦੁੱਧ ਦੱਧ ਲੈ ਕੇ ਆਇਆ ਕਰੋ ਘਰੋਂ।
ਕੋਈ ਨਹੀਂ, ਦੁੱਧ ਲੈ ਆਵਾਂਗੇ ਅਗਲੀ ਵਾਰ ਤੋਂ ਨਾਲ ਆਪਣਾ। ਇਹ ਕਿੱਡੀ ਗੱਲ ਕਰਤੀ।
ਲਓ ਜੀ, ਹੁਣ ਅਸੀਂ ਚੱਲੇ ਆ for checkup. And mummy hello ਕਰ ਦੇ। ਹੈਲੋ ਹੈਲੋ, ਚੱਕ ਕੇ ਮਾਰੀ ਹੈਲੋ ਮੰਮੀ ਤੂੰ ਤਾਂ। ਸੋ ਹੁਣ ਕੁਝ ਕਹਿਣਾ ਚਾਹੁੰਦੇ ਹੋ? ਬੋਲੋ ਬੋਲੋ।
ਹਾਂ, ਮੈਡਮ ਨੇ ਬੁਲਾਇਆ ਅੱਜ।
ਜਦੋਂ ਮੈਂ ਕੈਮਰਾ ਆਫ ਕਰ ਦਿੰਦੀ ਉਦੋਂ ਤੜ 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 ਲੱਗੇ ਪੰਮਾ ਸ਼ਰੀਫ ਹੀ ਬੜਾ ਆ।
ਨਹੀਂ, ਮੈਂ ਘੱਟ ਬੋਲ ਉੱਦਾਂ ਵੀ ਮੈਂ ਘੱਟ ਉੱਦਾਂ ਮੈਂ ਘੱਟ ਬੋਲਦਾ ਆ।
ਹੁਣ ਤੁਸੀਂ ਬੋਲੋ ਬੋਲੋ ਬੋਲੋ।
ਕਹਿਣ ਦਾ ਮਤਲਬ ਇਹ ਆ ਵੀ ਬੋਲਦਾ ਮੈਂ ਕਿਹਾ ਵੀ ਮੈਡਮ ਨੇ ਜੋ ਡੇਲੀ ਚੈੱਕਅਪ ਆ ਉਹ ਲਈ ਬੁਲਾਇਆ ਤੇ ਆਪਾਂ ਜਾ ਰਹੇ ਆ।
ਯੈਸ, ਬਾਰਿਸ਼ ਇੱਥੇ ਵੀ ਹੋ ਰਹੀ ਆ, ਮੌਸਮ ਖਰਾਬ ਹੀ ਹੈ ਵੈਸੇ, ਬਟ ਕੋਈ ਨਹੀਂ, ਜਾਵਾਂਗੇ ਜ਼ਰੂਰ।
ਤੇ ਬਾਰਿਸ਼ ਇੱਥੇ ਪੈਂਦੀ ਆ ਫਿਰ
ਸੋ ਅੱਜ ਪਰਮ ਨੇ ਵਾਅਦਾ ਵੀ ਕੀਤਾ ਹੈ ਇੱਕ ਫਿਲਮ ਵੀ ਦਿਖਾਊਗਾ ਕਿਤੇ ਛੇਆਂ ਸੱਤਾਂ ਮਹੀਨਿਆਂ ਬਾਅਦ।
ਦਿਖਾ ਦਾਂਗੇ।
ਹਾਏ ਰੱਬਾ, ਪੰਮੂ ਕਿਹੋ ਜਿਹੇ ਦਿਨ ਆ ਗਏ ਆ।
ਪਹਿਲਾਂ ਤਾਂ ਪਾਰਸਲ ਕਰਨਾ ਇੱਕ।
ਓਕੇ, ਇੱਕ ਅਰਜੈਂਟ ਪਾਰਸਲ ਆ, ਉਹ ਨਾਲੇ ਲਿਆਏ ਹੋਏ ਆ।
हॉस्पिटल में।
ਲਓ ਜੀ, ਚੰਡੀਗੜ੍ਹ ਲਾਈਟਾਂ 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 ਕਿੱਥੇ ਲੈ ਕੇ ਆ ਗਈਆਂ? ਸਾਡੇ ਦਾ ਪਿੰਡ ਕੋਈ ਲਾਈਟ ਹੀ ਹੈ ਨਹੀਂ।
ਤਾਂ ਹੀ ਤੁਹਾਨੂੰ ਦੁਨੀਆ 'ਚ ਲੈ ਕੇ ਆਈ ਆ।
ਚਲੋ ਡਾਕਟਰ ਨੂੰ ਮਿਲਣ ਚੱਲੇ ਆ ਜੀ, ਪਰ ਆਹ ਲਾਈਟਾਂ ਨੇ ਬੜਾ ਪੰਗਾ ਪਾਇਆ। ਲਾਈਟਾਂ ਲਾਈਟਾਂ ਲਾਈਟਾਂ। ਲੰਘ ਜਾ ਕਾਕਾ, ਲੰਘ ਜਾ ਜਲਦੀ ਜਲਦੀ। ਚਲੋ ਚਲੀਏ ਡਾਕਟਰ ਦੇ। ਕਹਿਣਾ ਚਾਹੁੰਦੀ ਮੋਟੀ ਕੁਛ ਬੋਲਣਾ ਚਾਹੁੰਦੀ ਹੈ? ਟੈਨਸ਼ਨ ਜੀ ਕਿਉਂ ਆ?
ਟੈਨਸ਼ਨ ਹੀ ਹੈ ਯਾਰ।
ਟੈਨਸ਼ਨ ਨਹੀਂ ਲਈਦੀ ਹੁੰਦੀ। ਆਪਾਂ ਕਿਹੜਾ ਫੋਨ ਲਾਈਟ ਹੋ ਗਈ ਹੈ ਮੇਰੀ। ਲਾਈਟ ਹੁੰਦੀ ਬੜੀ ਘੱਟ ਆ ਇਹ, ਟਾਈਮਿੰਗ ਬੜਾ ਘੱਟ ਹੁੰਦੀ ਇਹਦੀ। ਸਭ ਤੋਂ ਬੇਕਾਰ ਲਾਈਟ ਲੱਗਦੀ ਹੈ ਮੈਨੂੰ ਇਹ ਚੰਡੀਗੜ੍ਹ ਦੀ ਕਹਿ ਸਕਦੇ, ਸਭ ਤੋਂ ਬੇਕਾਰ ਲਾਈਟ।
ਮੌਸਮ ਕਿੰਨਾ ਵਧੀਆ ਹੋਇਆ ਹੋਇਆ ਨਾ। ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਜਾ ਕੇ।
ਹਾਂ ਮੋਟੇ, ਕਿਹੋ ਲੱਗ ਰਿਹਾ?
ਅੱਛਾ ਲੱਗ ਰਿਹਾ, ਮੌਸਮ ਅੱਛਾ ਆ।
ਹੂੰ ਮੈਡਮ ਤੈਨੂੰ ਉਹ ਵੀ ਦਿੰਦੇ ਹੁੰਦੇ ਆ ਕੇਲੇ ਸੇਬ, ਜਿੱਦਾਂ ਸਰਕਾਰੀ ਵਾਲੇ ਦਿੰਦੇ ਹੁੰਦੇ ਆ?
ਤੁਹਾਡੇ ਪਿੰਡ ਹੀ ਦਿੰਦੇ ਹੁੰਦੇ ਸਰਕਾਰੀ ਵਾਲੇ, ਕਦੀ ਫਰੂਟੀ ਕਦੀ ਸੇਬ ਕੇਲੇ। ਮੈਂ ਕਿਹਾ ਇਹਦੀ ਐਂਟਰੀ ਲਈ ਮੈਨੂੰ ਸੱਦ ਲੈਂਦੇ ਘਰੇ, ਚੈੱਕ ਕਰਾ ਲਈਏ।
ਚਲੋ ਚਲੋ ਜੀ ਚਲੋ, ਪਾਣੀ ਪੂਣੀ ਪੀ ਲਾ।
ਪਾਣੀ ਦੀ ਬੋਤਲ ਦੇ।
ਲਓ ਜੀ, ਸਿੰਮੀ ਜੀ ਅੰਦਰ ਆਪਾਂ ਘੰਟੇ ਵੇਟ। ਹੂੰ ਹੂੰ ਬੜੀ ਸ਼ਾਂਤੀ ਹੈ ਹਸਪੀਟਲ ਦੇ ਵਿੱਚ। ਬੱਚਿਆਂ ਨੂੰ ਹਸਪੀਟਲ ਹੋਣਾ ਚਾਹੀਦਾ, ਚੀਕ ਚਿਹਾੜਾ ਹੋਣਾ ਚਾਹੀਦਾ। ਬੜੀ ਸ਼ਾਂਤੀ ਹੈ, ਵਧੀਆ ਲੱਗ ਰਿਹਾ ਮੈਨੂੰ ਬੈਠ ਕੇ, ਔਰ ਸ਼ਾਂਤੀ ਦਾ ਪ੍ਰਤੀਕ। ਚਲੋ ਵੇਟ ਕਰਦੇ ਹਾਂ। ਹਾਂ
ਛੋਲੇ ਪੂੜੀਆਂ ਕੜਾਹ ਖਾਣ ਨੂੰ ਮੇਰਾ ਜੀ ਕਰਨ ਡਿਆ ਆ, ਉਹ ਬਣਾ ਲਓ।
ਬਸ ਕਰ ਸਿੰਮੀ, ਆਹ ਦੇ ਪੁਰਾਣੀਆਂ ਯਾਦਾਂ,
ਹਾਏ ਹਾਏ, ਇਹ ਤਾਂ ਯਾਦਾਂ ਹੀ ਰਹਿਣ ਦੇ।
ਜਬ ਹਮ ਜਵਾਂ ਹੋਤੇ ਥੇ।
ਹਾਂ, ਕੁੜੀਆਂ ਤੇਰੀਆਂ ਤਿੰਨ ਆ ਫੋਟੋਆਂ, ਤੂੰ ਵਿਆਹ ਦੀਆਂ ਮੇਰੀਆਂ ਹੀ ਲਾਈਆਂ ਆ।
ਆਹੋ, ਇਹ ਤਾਂ ਗੱਲ ਤੇਰੀ ਜਾਇਜ਼ ਆ।
ਇਹ ਕੀ ਗੱਲ? ਦੂਜੀ ਦੇ ਨਿਆਣਿਆਂ ਦੀ ਲਾਈਆਂ ਆ, ਤੀਜੀ ਏਦਾਂ ਹੀ ਲਾਈ ਆ।
ਆ ਵੀ ਆਪਣਾ ਹੀ ਲੱਗਾ ਹੈ।
ਬਣਾ ਕੇ ਭੇਜਿਆ ਸੀ ਨਾ, ਪਤਾ ਨਹੀਂ ਕਿਹਦਾ, ਮੈਨੂੰ ਚੇਤਾ ਨਹੀਂ ਹੈਗਾ ਹੁਣ।
ਬੱਲੇ,
ਚਲੋ।
ਰੈਸਟ ਕਰੀਏ। ਚਲੋ ਜੀ, ਬਾਏ ਬਾਏ। ਇਹ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਨਵੇਂ ਬਲੌਗ ਲਈ ਬਣੇ ਰਹੋ ਤੇ ਬਲੌਗ ਜ਼ਰੂਰ ਦੇਖਿਓ।
ਮੰਮੀ ਵੀ, ਮੰਮੀ ਵੀ।
ਬਾਏ ਬਾਏ ਕਰ ਦੋ ਸਾਰਿਆਂ ਨੇ, ਬਾਏ ਬਾਏ।